ਗਰਮੀ ਨੇ ਜਾਨ ਕੱਢੀ ਐ ਇੱਕ ਤਾਂ।
ਓਏ, ਇੱਧਰ ਆ, ਗੱਲ ਸੁਣ।
ਹਾਂਜੀ ਭਾਜੀ।
ਆਹ ਸਮਾਨ ਬਾਬੇ ਜਗ੍ਹਾ ਤੇ ਰੱਖ ਗਿਆ, ਉਹ ਬਾਬੇ ਜਗ੍ਹਾ ਤੇ ਰੱਖਿਆ, ਸਾਡੇ ਮਗਰ ਪੁਲਿਸ ਲੱਗੀ ਆ।
ਭਾਜੀ, ਸਮਾਨ ਕੀ ਇਹਦੇ ਵਿੱਚ?
ਬੰਬ ਆ ਇਹਦੇ ਚ।
ਉਹ ਨਾ ਭਰਾਵਾ, ਮੈਂ ਨਹੀਂ ਰੱਖਣਾ ਹੈਗਾ, ਚੱਲ ਜੂਗਾ ਮੇਰੇ ਕੋਲੋਂ।
ਉਹ ਜੇ ਨਹੀਂ ਫੜਦੇ ਤੇ ਮਾਰ ਗੋਲੀ।
ਗੋਲੀ ਨਾਲ ਜ਼ਰੂਰ ਮਰਨਾ, ਚੱਲ ਬਾਬੇ ਦੇ ਸਿਰ ਚੜ ਕੇ ਮਰਦੇ ਆ।
ਸਤਪਾਲ, ਉਹ ਡਾਕੂ ਉਹ ਮੁੰਡੇ ਨੂੰ ਬੰਬ ਫੜਾ ਕੇ ਆਇਆ, ਦੇਖੀਏ ਕਿੱਥੇ ਰੱਖਦਾ ਇਹ।
ਚਲੋ ਠੀਕ ਹੈ, ਨਿਗਾਹ ਰੱਖਦੇ ਆ।
ਸਤਪਾਲ, ਉਹ ਆਵੇ ਬੰਬ ਰੱਖ ਦਿੱਤਾ ਉਹਨੇ। ਰੁਕ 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 ਰੁਕ। ਓਏ, ਬਾਬੇ ਦੀ ਜਗ੍ਹਾ ਤੇ ਕੀ ਰੱਖ ਕੇ ਆਇਆ?
ਕੁਛ ਨਹੀਂ ਜਨਾਬ।
ਸੱਚ ਦੱਸ, ਕੀ ਰੱਖ ਕੇ ਆਇਆ?
ਜਨਾਬ, ਮੈਂ ਕੁਛ ਨਹੀਂ ਰੱਖ ਕੇ ਆਇਆ।
ਉਹ ਸਾਨੂੰ ਸਾਰਾ ਪਤਾ, ਬਾਬੇ ਦੀ ਜਗ੍ਹਾ ਤੇ ਤੂੰ ਬੰਬ ਰੱਖ ਕੇ ਆਇਆ।
ਜਨਾਬ, ਮੈਂ ਸੁਖਣਾ ਸੁੱਖੀ ਸੀ, ਹੇ ਬਾਬਾ ਮੇਰੇ ਮੁੰਡਾ ਹੋਵੇ, ਮੈਂ ਤੇਰੇ ਬੰਬ ਚੜਾਵਾਂ। ਬਾਬਾ ਜਾਣੇ ਤੇ ਹੁਣ ਤੁਸੀਂ ਜਾਣੋ।